ਮੋਹਾਲੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਲਾਰਸ ਬਿਸ਼ਨੋਈ ਦੇ ਇੱਕ ਗੁਰਗੇ ਸਮੇਤ ਤਿੰਨ ਨੌਜਵਾਨਾਂ ਨੂੰ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਕਹਿੰਦੇ ਨੇ ਰਾਜਸਥਾਨ ਤੋਂ ਗੋਲੀਆਂ ਚਲਾ ਕੇ ਇਹ ਤਿੰਨੇ ਨੌਜਵਾਨ ਜਿਹੜੇ ਨੇ ਮੋਹਾਲੀ ਦੇ ਵਿੱਚ ਘੁੰਮ ਰਹੇ ਤੇ three v two ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਫਕੜਿਆ ਗਿਆ ਹੈ। ਗੱਡੀ ਵੀ ਇਹਨਾਂ ਕੋਲੋਂ ਬਰਾਮਦ ਹੋਈ ਹੈ, ਅਸਲਾ ਵੀ ਬਰਾਮਦ ਹੋਇਆ। ਡੀਐਸਪੀ ਸਿਟੀ ਵਨ ਕੀ ਜਾਣਕਾਰੀ ਦਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੋਂ ਅਦਾ ਮਟੌਰ ਅਤੇ ਫੇਜ਼ ਵਨ ਵੱਲੋਂ ਚਾਰ ਅਸਲੇ ਬਰਾਮਦ ਕੀਤੇ ਗਏ ਨੇ। ਇਹ ਦੋ ਵੱਖ-ਵੱਖ ਜਿਹੜੇ ਹੈਗੇ ਨੇ ਕੇਸਿਸ ਨੇ। ਇੱਕ ਜਿਹੜਾ ਫੇਜ਼ ਵਨ ਦਾ ਜਿਹੜਾ ਐਫ ਆਈ ਆਰ ਹੈ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ। ਇਹ ਇੱਕ ਸੌ ਸੱਤ ਨੰਬਰ ਮੁਕੱਦਮਾ ਜਿਹੜਾ ਹੈਗਾ, ਇਹਦੇ ਤੇ ਬੰਦੇ ਤੇ ਪਹਿਲਾਂ ਵੀ ਦਰਜ ਸੀਗਾ ਤੇ ਹੁਣ ਰੀਸੈਂਟਲੀ ਜਿਹੜੀ ਅਸੀਂ ਐਫ ਆਈ ਆਰ ਲੌਜ ਕੀਤੀ ਹੈ, ਉਹ ਹੈਗੀ ਹੈ ਅਠਾਈ ਨੰਬਰ, ਜੋ ਚਾਰ ਮਾਰਚ ਦੀ ਐਫ ਆਈ ਆਰ ਹੈ। ਇਹਦੇ ਵਿੱਚ ਜਿਹੜਾ ਹੈਗਾ ਅਸਲੇ ਐਕਟ ਦਾ ਅਸੀਂ ਪਰਚਾ ਦਿੱਤਾ ਹੈ ਪੱਚੀ ਚੁਰੰਜਾ ਉਨਾਹਠ। ਇਹਦੇ ਵਿੱਚ ਜੋ ਦੋਸ਼ੀ ਹੈ ਅਮਨ ਕੁਮਾਰ ਪੁੱਤਰ ਧਰਮਪਾਲ, ਵਾਸੀ ਜਿਹੜਾ ਹੈਗਾ ਪਿੰਡ ਖਿਜਰਗੜ੍ਹ, ਥਾਣਾ ਜ਼ੀਰਕਪੁਰ ਲੱਗਦਾ ਇਹਨੂੰ। ਤੋ ਜੋ ਅਮਨ ਹੈ, ਇਹ ਦੀਪੂ ਬਨੂੜ ਜੋ ਜਿਹੜਾ ਹੈਗਾ ਇੱਕ ਜਿਹਦੇ ਤੇ ਕਾਫੀ ਪਰਚੇ ਦਰਜ ਨੇ ਤੇ ਜੋ ਲਾਰੈਂਸ ਦਾ ਐਸੋਸੀਏਟ ਹੈ, ਇਹ ਉਹਦਾ ਅੱਗੋਂ ਐਸੋਸੀਏਟ ਹੈ, ਉਹਨਾਂ ਦੀ ਟੀਮ ਦਾ ਮੈਂਬਰ ਹੈ। ਇਹ ਤੋਂ ਪਿਛਲੇ ਸਾਲ ਵੀ ਜੋ ਚੰਡੀਗੜ੍ਹ ਪੁਲਿਸ ਵੱਲੋਂ ਆਹ ਅ, ਜਿਹੜਾ ਹੈਗਾ ਪਿਛਲੇ ਤੋਂ ਪਿਛਲੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਸੱਤ ਨੰਬਰ ਮੁਕੱਦਮਾ ਦਰਜ ਕਰਕੇ ਸੈਕਟਰ ਚੌਂਤੀ ਚੰਡੀਗੜ੍ਹ ਦੇ ਵਿੱਚ ਜਿਹੜਾ ਹੈ ਇਹਦੇ ਤੇ ਅਸਲਾ ਇਹ ਤੋਂ ਬਰਾਮਦ ਕੀਤਾ ਗਿਆ ਸੀਗਾ। ਤੋ ਇਹ ਦੁਬਾਰਾ ਜਿਹੜਾ ਹੈਗਾ ਬਾਹਰ ਆ ਕੇ ਐਕਟਿਵ ਹੋਇਆ ਵਾ ਸੀਗਾ ਤੇ ਇਹਦੇ ਕੋਲੋਂ ਦੁਬਾਰਾ ਜਿਹੜਾ ਹੈ ਸਾਡੇ ਵੱਲੋਂ ਦੋ ਅਸਲੇ ਜਿਹੜੇ ਹੈਗੇ ਨੇ ਬਰਾਮਦ ਕੀਤੇ ਗਏ ਨੇ। ਪੁਆਇੰਟ ਬੱਤੀ ਬੋਰ ਕੰਟਰੀ ਮੇਡ ਹੈ, ਜਿਹਦੇ ਵਿੱਚ ਦੋ ਜਿੰਦਾ ਰੌਂਦ ਤੇ ਮੈਗਜ਼ੀਨ ਹੈ ਤੇ ਇੱਕ ਜਿਹੜਾ ਹੈਗਾ ਦੇਸੀ ਕੱਟਾ ਪੁਆਇੰਟ ਤਿੰਨ ਸੌ ਪੰਦਰਾਂ ਬੋਰ ਹੈ, ਜਿਹਦੇ ਚ ਦੋ ਜਿੰਦਾ ਰੌਂਦ ਤੇ ਇੱਕ ਖੋਲ ਜਿਹੜਾ ਹੈਗਾ ਸਾਨੂੰ ਬਰਾਮਦ ਹੋਇਆ ਹੈ। ਤੋ ਇਹ ਕਿਸੇ ਨਾ ਕਿਸੇ ਜਿਹੜਾ ਹੈਗਾ ਵਾਰਦਾਤ ਦੇ ਉਹਦੇ ਤਾਕ ਦੇ ਵਿੱਚ ਸੀਗਾ ਤੇ ਸਾਡੀ ਚਲੋ ਜਿਸ ਤਰ੍ਹਾਂ ਐਸਐਸਪੀ ਸਾਹਿਬ ਤੇ ਸਾਡੇ ਅਹ, ਸ਼੍ਰੀ ਸੰਦੀਪ ਗਰਗ ਜੀ ਆਈਪੀਐਸ ਜੀ ਤੇ ਉਹਨਾਂ ਵੱਲੋਂ ਤੇ ਐਸਪੀ ਸਿਟੀ ਸ਼੍ਰੀ ਹਰਵੀਰ ਅਟਵਾਲ ਜੀ ਦੀ ਜਿਹੜੀ ਹੈਗੀ ਆ ਅਗਵਾਈ ਹੇਠ ਸਾਡੇ ਕੋਲੇ ਜਿਹੜਾ ਹੈ ਅਸੀਂ ਜਿਹੜੇ ਮਾੜੇ ਤੱਤਵ ਨੂੰ ਉਹਨਾਂ ਤੇ ਠੱਲ ਪਾਉਣ ਲਈ ਤੇ ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ, ਪ੍ਰੀਵੈਂਟਿਵ ਐਕਸ਼ਨ ਦੇ ਚੱਕਰ 'ਚ ਜੋ ਸਾਡਾ ਆਪਣਾ ਇਨਫੋਰਮੇਸ਼ਨ ਬੇਸ ਸਿਸਟਮ ਚੱਲ ਰਿਹਾ ਸੀਗਾ, ਉਹਦੇ ਵਿੱਚ ਇਹ ਬੰਦਾ ਰਾਉਂਡ ਅਪ ਕੀਤਾ ਗਿਆ ਤੇ ਇਹ ਤੋਂ ਇਹ ਅਸਲੇ ਦੋ ਰਿਕਵਰ ਕਰਾਏ ਗਏ ਨੇ। ਇਸੇ ਦੇ ਨਾਲ ਜਿਹੜਾ ਇੱਕ ਹੋਰ ਮੁਕੱਦਮਾ ਜਿਹੜਾ ਹੈਗਾ, ਉਹ ਅਸੀਂ ਦੋ ਮਾਰਚ ਨੂੰ ਲੌਜ ਕੀਤਾ ਸੀਗਾ, ਉਹ ਮਟੌਰ ਥਾਣੇ ਦੇ ਵਿੱਚ ਹੋਇਆ ਹੈ। ਇਸ ਮੁਕੱਦਮੇ ਦਾ ਇਹ ਹੈ ਕਿ ਇਹਦੇ ਵਿੱਚ ਐਕਸਯੂਵੀ ਕਾਰ ਸੀਗੀ, ਆਹ ਆਪਣਾ ਐਕਸਯੂਵੀ ਪੰਜ ਸੌ, C H zero ਇੱਕ B C zero ਪੰਜ ਪੰਤਾਲੀ। ਇਹ ਕਾਰ ਦੇ ਵਿੱਚ ਤਿੰਨ ਜਿਹੜੇ ਹੈਗੇ ਨੇ ਨੌਜਵਾਨ, ਇਹ ਜੋ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਉੱਤੇ ਪਹਿਲਾਂ ਵੀ ਉੱਥੇ ਪਰਚੇ ਦਰਜ ਨੇ ਕਈ। ਇਹ ਤਿੰਨ ਨੌਜਵਾਨ ਨੇ ਨਵਦੀਪ ਸਿੰਘ ਪੁੱਤਰ ਜਗਦੇਵ ਸਿੰਘ ਵਾਸੀ ਪਿੰਡ ਅੱਕਾਂਵਾਲੀ, ਥਾਣਾ ਚੂਨਾਵੱਡ, ਜ਼ਿਲ੍ਹਾ ਗੰਗਾਨਗਰ, ਤੇ ਦੂਜਾ ਹੈਗਾ ਸਤਨਾਮ ਸਿੰਘ ਪੁੱਤਰ ਸਰਦੂਲ ਸਿੰਘ ਵਾਸੀ ਪਿੰਡ ਦਲਿਆਂਵਾਲਾ, ਥਾਣਾ ਲਾਲਗੜ੍ਹ, ਇਹ ਗੰਗਾਨਗਰ ਤੋਂ ਇਹ ਵੀ, ਤੇ ਅਰਸ਼ਵੀਰ ਸਿੰਘ ਪੁੱਤਰ ਬਲਰਾਜ ਸਿੰਘ, ਇਹ ਵੀ ਜਿਹੜਾ ਪਿੰਡ ਥਾਦੇਵਾਲ, ਥਾਣਾ ਲਾਲਗੜ੍ਹ, ਜ਼ਿਲ੍ਹਾ ਗੰਗਾਨਗਰ। ਇਹ ਤਿੰਨੋਂ ਉੱਥੋਂ ਦੇ ਰਹਿਣ ਵਾਲੇ ਨੇ ਤੇ ਇਹ ਆਪਣੀ ਕਾਰ ਦੇ ਵਿੱਚ ਜਿਹੜਾ ਹੈਗਾ ਐਕਸਯੂਵੀ ਦੇ ਵਿੱਚ ਇਹ ਇੱਥੇ ਆਏ ਹੋਏ ਸੀਗੇ। ਤੋਂ ਸਾਨੂੰ ਜਿਸ ਤਰ੍ਹਾਂ ਮੁਖਬਰੀ ਦੇ ਉੱਤੇ ਸਾਡੇ ਸੋਰਸਸ ਸੀਗੇ, ਉਸ ਦੇ ਉੱਤੇ ਸਾਨੂੰ ਪਤਾ ਲੱਗਿਆ ਕਿ ਖਾਨਾ ਬਦੋਸ਼ ਦੀ ਤਰ੍ਹਾਂ ਇਹ ਗੱਡੀ ਦੇ ਵਿੱਚ ਹੀ ਜਿਹੜਾ ਹੈਗਾ ਆਪਣਾ ਟਿਕਾਣਾ ਬਣਾ ਰੱਖਿਆ ਰਾਤ ਨੂੰ। ਤਾਂ ਉਸ ਹਿਸਾਬ ਨਾਲ ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹਾਂ, ਇਹਨਾਂ ਨੂੰ ਰਾਉਂਡ ਅਪ ਕੀਤਾ ਸ਼ੱਕ ਦੇ ਬਿਨਾਹ ਦੇ ਉੱਤੇ, ਤੇ ਜਦੋਂ ਇਹਨਾਂ ਤੋਂ ਸਾਰਾ ਕੁਝ ਕਲੀਅਰ ਕੀਤਾ ਤਾਂ ਸਾਨੂੰ ਇਹ ਚੀਜ਼ਾਂ ਕਲੀਅਰ ਹੋਈਆਂ। ਤਾਂ ਫਿਰ ਅਸੀਂ ਇਹਨਾਂ ਤੋਂ ਫੜ ਕੇ ਇੱਕ ਤਾਂ ਕਿਰਚ ਇਹਨਾਂ ਕੋਲੋਂ ਬਰਾਮਦ ਹੋਈ, ਉਸ ਤੋਂ ਇਲਾਵਾ ਦੋ ਦੇਸੀ ਕੱਟੇ, ਇੱਕ ਪੁਆਇੰਟ ਤਿੰਨ ਇੱਕ ਪੰਜ ਬੋਰ, ਇੱਕ ਬਾਰਾਂ ਬੋਰ, ਇਹ ਦੋ ਵੈਪਨ ਜਿਹੜੇ ਹੈਗੇ ਨੇ ਇਹਨਾਂ ਕੋਲੋਂ ਰਿਕਵਰ ਹੋਏ ਅਲੋਂਗ ਵਿਦ ਕਿਰਚ। ਫਿਰ ਜੋ ਜਿਹੜੇ ਰੌਂਦ ਨੇ, ਦੋ ਰੌਂਦ ਇਹਦੇ ਕੋਲ ਤਿੰਨ ਪੁਆਇੰਟ ਤਿੰਨ ਇੱਕ ਪੰਜ ਬੋਰ ਦੇ ਅਤੇ ਤਿੰਨ ਰੌਂਦ ਬਾਰਾਂ ਬੋਰ ਦੇ ਜਿਹੜੇ ਹੈਗੇ ਨੇ ਇਹਨਾਂ ਕੋਲੋਂ ਬਰਾਮਦ ਹੋਏ ਨੇ। ਤੇ ਇਹਨਾਂ ਦੇ ਉੱਤੇ ਜਿਸ ਤਰ੍ਹਾਂ ਦੋਸ਼ੀ ਨਵਦੀਪ ਹੈ, ਇਹ ਤੇ ਪਹਿਲਾਂ ਚਾਰ ਮੁਕੱਦਮੇ ਆਲਰੇਡੀ ਦਰਜ ਨੇ, ਡਕੈਤੀ ਵਗੈਰਾ ਦੇ ਤਿੰਨ ਸੌ ਬਾਨਵੇਂ ਦਾ ਹੈਗਾ, ਲੜਾਈ ਝਗੜੇ ਦੇ ਮੁਕੱਦਮੇ ਦਰਜ ਨੇ। ਇਹ ਸਾਰੇ ਗੰਗਾਨਗਰ ਦੇ ਵਿੱਚ ਜਿਹੜੇ ਹੈਗੇ ਨੇ ਆਲਰੇਡੀ ਲੌਜ ਨੇ। ਇਸ ਹਿਸਾਬ ਨਾਲ ਸਤਨਾਮ ਦੇ ਉੱਤੇ ਵੀ ਪਹਿਲਾਂ ਮੁਕੱਦਮੇ ਦਰਜ ਨੇ ਤੇ ਜਿਹੜਾ ਅਹ, ਤੀਜਾ ਦੋਸ਼ੀ ਅਰਸ਼ਵੀਰ ਹੈ, ਉਹਦਾ ਹਜੇ ਰਿਕਾਰਡ ਦੇ ਵਿੱਚ ਕੋਈ ਹਜੇ ਪਤਾ ਨਹੀਂ ਲੱਗਾ, ਜਿਹਦਾ ਅਸੀਂ ਹੋਰ ਵੀ ਪਤਾ ਕਰ
ਕਹਿੰਦੇ ਨੇ ਇੱਕ ਪੰਜਾਬੀ ਗਾਇਕ ਨੂੰ ਵੀ ਜਿਹੜੀ ਹੈ ਲਾਰਸ ਬਿਸ਼ਨੋਈ ਦੇ ਵੱਲੋਂ ਧਮਕੀ ਵੀ ਦਿੱਤੀ ਗਈ ਹੈ, ਉਸ ਨਾਲ ਵੀ ਇਸ ਕੇਸ ਨੂੰ ਜੋੜਿਆ ਜਾ ਰਿਹਾ ਹੈ। ਡੀਐਸਪੀ ਦਾ ਕਹਿਣਾ ਹੈ ਕਿ ਇਹਨਾਂ ਚਾਰਾਂ ਦਾ ਪੁਲਿਸ ਰਿਮਾਂਡ ਲੈ ਕੇ ਉਸ ਤੋਂ ਬਾਅਦ ਜਿਹੜੀ ਹੈ ਪੁੱਛਗਿੱਛ ਕੀਤੀ ਜਾਵੇਗੀ ਤੇ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਮੋਹਾਲੀ ਤੋਂ Star News Punjabi ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.